ਚਵਾਹੀ ਗੀ ਦਾ ਗਾਲ ਸਾਹਿਬ ਆ ਕੇ ਜੀ ਬੰਦੇ ਵੱਡੇ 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 ਦੇ ਵਿੱਚ ਦੇਖੋ ਆ ਪੁਲਿਸ ਪ੍ਰਸ਼ਾਸਨ ਰੋਕਿਆ ਲੈਟ ਵੇਜ ਸਾਨੂੰ ਜਾਣ ਦੇ ਦੇਖੋ ਅਸੀਂ ਕਿਹਾ ਉਹਦੇ ਕੋਈ ਕੰਮ ਨਹੀਂ ਅਸੀਂ ਤਾਂ ਸਿਰਫ ਦੇਖੋ ਅਸੀਂ ਆ ਜੀ ਇਨਸਾਨ ਨੂੰ ਸੈਟ ਕਰਨਾ ਕਿ ਇਹ ਹਰ ਜਗ੍ਹਾ ਕੋਲ ਆਪਣੇ ਸਾਡੇ ਬੱਚੇ ਨਹੀਂ ਉੱਥੇ ਸਾਡੇ ਹੱਥੋਂ ਬੰਦਾ ਆ ਜਾਣ ਦੇ ਲੈਟ ਬੰਦਾ ਸਾਡਾ ਰਹਿਣ ਦੇ ਸਭ ਤੋਂ ਵੱਡੀ ਗੱਲ ਇਹ ਹੈ ਵੀ ਇਹਨਾਂ ਦੇ ਨਾਲ ਦੇ ਤੁਸੀਂ ਉੱਥੇ ਰੋਕੋ ਜਿੰਨਾ ਤੁਸੀਂ ਰੋਕੀ ਜੋ ਨੇ ਦੇਖੋ ਸਰਕਾਰਾ ਕਿੰਨਾ ਦੇ ਨਾ ਰੋਕਣ ਉੱਥੇ ਮੰਨਦੇ ਬਾਲੋ ਬਾਲੇ ਨੇ ਜਿਹੜੇ ਲੋਕਾਂ ਦੇ ਬੱਚਿਆਂ ਦੇ ਭਵਿੱਖ ਦੀ ਗੱਲ ਕਰਦੇ ਦੇਖੋ ਸਾਡੇ ਅੱਗੇ ਅੱਗੇ ਦੀ ਗੱਲ ਕਰਾਏ ਇਹ ਸਾਰੇ ਆਪਣੇ ਕਰਦੇ ਨੇ ਦੇਖੋ ਜਦੋਂ ਸਰਕਾਰ ਨੇ ਕਿੱਟੇ ਕੋਈ ਇਹਨਾਂ ਦਾ ਕਸੂਰ ਨਹੀਂ ਹੈ। ਉਹ ਵੀ ਸਾਡੇ ਭੈਣ ਭਰਾ ਨੇ ਇਹਨਾਂ ਦਾ ਕਸੂਰ ਕੋਈ ਨਹੀਂ ਹੈਗਾ। ਇਹ ਤਾਂ ਆਹਾਂ ਤੋਂ ਆਰਡਰ ਹੋਏ ਨੇ ਮਜ਼ਬੂਰ ਨੇ। ਇਹਨਾਂ ਦੇ ਬੱਚੇ ਪੜਦੇ ਨੇ। ਯਾ ਤਾਂ ਸੈਂਟਰ ਗਵਰਨਮੈਂਟ ਦਾ ਮੋਟੂ ਸਾ ਜੀ ਨਮਸਕਾਰ ਸਭ ਜੀ ਆਨੇ ਨੇ। ਇਹਦਾ ਨਿਮੀਟਰ ਨੂੰ ਕਰ ਰਹੇ ਨੇ ਦੀ ਇਹ ਬਰਬਾਦ ਤੋਂ ਬਾਹਰ ਹੈ ਜੀ। ਸਭ ਤੋਂ ਵੱਡੀ ਗੱਲ ਇਹ ਆ ਆਹ ਦੇਖੋ ਜਿਹੜੀ ਜੁਨਾ ਵਰੈਟੀ ਹੈ। ਉੱਥੇ ਇਕੱਲੇ ਹਿੰਦੂਆਂ ਦੇ ਬੱਚੇ ਨਹੀਂ ਪੜਦੇ। ਹਿੰਦੂਆਂ ਦੇ ਵੀ ਪੜਦੇ ਆ, ਮੁਸਲਮਾਨਾਂ ਦੇ ਵੀ ਪੜਦੇ ਆ, ਸਾਈਆਰਾਂ ਦੇ ਵੀ ਪੜਦੇ ਆ। ਦੇਸ਼ ਕਰਕੇ ਸਾਡੇ 28 ਪਿੰਡ ਜਾੜ ਕੇ ਜੁਨਾ ਵਲਟੀ ਬਣੀ ਆ ਪੰਜਾਬ ਦੇ 28 ਪਿੰਡ ਜਾੜੇ ਆ ਤੇ ਜੇ ਅੱਜ ਸਾਡੇ 28 ਪਿੰਡੇ ਜਾੜ ਕੇ ਹੀ ਕਿ ਸਾਡੇ ਬੱਚੇ ਨਹੀਂ ਪੜਨਗੇ ਸਾਡੇ ਉਤੇ ਹੱਕ ਨਹੀਂ ਰਹਿਣਗੇ ਜੁਨਾਬੇ ਅਸੀਂ ਕੀ ਕਰਾਂ ਇਸ ਕਰਕੇ ਅਸੀਂ ਇਸ ਯੂਨੀਵਰਸਿਟੀ ਪਿੱਛੇ ਸਰਕਾਰਾਂ ਧਿਆਨ ਦੇ ਦੇਣ ਉਹ ਤਾਂ ਖਾਲਸਾ ਪੰਥ ਤਿਆਰ ਪਰ ਤਿਆਰ ਆ ਦੇਖੋ ਅਸੀਂ ਇਹ ਕਾਲ ਤੱਕ ਸਭ ਤੋਂ ਹਕੂਮਤ ਦੇ ਜੇ ਸਾਨੂੰ ਕਾਲ ਤੱਕ ਸਭ ਤੋਂ ਹੁਕਮ ਹੋ ਗਿਆ ਯੂਨੀਵਰਸਿਟੀ ਦੀ ਚੰਡੀਗੜ੍ਹ ਦੀ ਸਾਡਾ ਚੰਡੀਗੜ੍ਹ ਦੀ ਸਾਡਾ ਪੰਜਾਬ ਦਾ ਚੰਡੀਗੜ੍ਹ ਦੇ ਤੋਂ ਬੜੇ ਸੋ ਉਧਰ ਵੀ ਪੰਜਾਬ ਦੇ ਪਿੰਡ ਚਾਲੇ ਸੀ ਸਾਰੇ ਲੇਕਿਨ ਜੁਨਾਬੇ ਮੰਗਾ ਨਹੀਂ ਰਿਹਾ ਜੁਨਾਵ ਯੂਨੀਵਰਸਿਟੀ ਤਾਂ ਅਸੀਂ ਲੈ ਲਈ ਲਈ ਸਾਡੇ ਸਿੱਖ ਬੈਠੇ ਆ ਚੰਡੀਗੜ੍ਹ ਵੀ ਸਾਡਾ ਪੰਜਾਬ ਦਾ ਬਿਲਕੁਲ ਅੰਮ੍ਰਿਤਸਰ ਤੋਂ ਲੈ ਮੋਦੀ ਸਰਕਾਰ ਤੋਂ ਲਵੇ ਚੰਡੀਗੜ੍ਹ ਵੀ ਪੰਜਾਬ ਦਾ ਹੈ ਤੇ ਜੁਨਾਵ ਬੈਕਟੀ ਤਾਂ ਸਾਡੀ ਹੈਗੀ ਹੈ ਅਸੀਂ ਖੂਨੀ ਜਾਨਦੇ ਆ ਕਿਉਂਕਿ ਦਿੱਲੀ ਦੱਬ ਕੇ ਅਸੀਂ ਨਾਲ ਕਰਦੇ ਨਿਸ਼ਾਨ ਲਾਤਾ ਸੀਗਾ ਤੇ ਚੰਡੀਗੜ੍ਹ ਤੇ ਕੋਈ ਵੱਡੀ ਗੱਲ ਨਹੀਂ ਇਸ ਕਰਕੇ ਖਾਲਸਾ ਪੰਥ ਪੂਰਾ ਪੰਜਾਬ ਸਾਰੀ ਦੁਨੀਆ ਯੂਰਪ ਤੱਕ ਜਰਮਨ ਤੱਕ ਅਮਰੀਕਾ ਤੱਕ ਸੰਗਤ ਸਾਡੇ ਨਾਲ ਹੈ ਤੇ ਚੰਡੀਗੜ੍ਹ ਦੀ ਸਾਡੇ ਤੇ ਜੁਨਾਵ ਯੂਨੀਵਰਸਿਟੀ ਦੀ ਸਾਡੀ ਹੈ ਮੁੰਡਿਆਂ ਸਾ ਸੁਣ ਲੈ ਚੀਕਾ ਪਵਾ ਦੇਂਗੇ ਚੀਕਾ ਇਹ ਪੰਜਾਬ ਆ ਸਾਡੀ ਅਣਖ ਤੇ ਹੋਣ ਦੀ ਗੱਲ ਆ ਜਿੱਥੇ ਵੀ ਸਾਡਾ ਹੱਕ ਦੱਬੇ ਜਾਣਗੇ ਇਹ ਖਾਲਸਾ ਪੰਥ ਮਜਲੂਮਾਂ ਤੇ ਗਰੀਬਾਂ ਵਾਸਤੇ ਪਣਿਆ ਹੋਇਆ ਅੱਜ ਧੱਕੇ ਹੋ ਰਹੇ ਨੇ ਸਰਕਾਰ ਸੈਂਟਰ ਸਰਕਾਰ ਸਾਨੂੰ ਦੱਬਣਾ ਚਾਹੁੰਦੀ ਆ ਪੰਜਾਬ ਨੂੰ ਆਏ ਪੰਜਾਬ ਨੂੰ ਨਹੀਂ ਦਬਦਾ ਨਾ ਅਸੀਂ ਰੁਕਦੇ ਆ ਕਿਸੇ ਰੋਕੇ ਇਹ ਸਾਡੇ ਵੀਰ ਨੇ ਟਿਕੂ ਪੈਣਾ ਖੜੇ ਆ ਸਾਡੇ ਇਹਨਾਂ ਨੂੰ ਵੀ ਮਜਬੂਰੀ ਆ ਉਥੋਂ ਫੋਨ ਕਰ ਦਿੰਦੇ ਨਹੀਂ ਥੋੜੀਆਂ ਵਰਦੀਆਂ ਲਾ ਦਾਂਗੇ ਆ ਕਰ ਦਾਂਗੇ ਮਜਬੂਰ ਨੇ ਅਸੀਂ ਸ਼ਾਂਤੀ ਦੇ ਵਿੱਚ ਆ ਸਰਕਾਰ ਜਿਹੜੇ ਧੂਨੀ ਬਰਾਦੀ ਦੇ ਹੱਕ ਨੇ ਉਹ ਮੋੜੇ ਉਥੇ ਤਰੀਕਾ ਨਾਲ ਉਹਨਾਂ ਦਾ ਹਲਾਨ ਹੋਵੇ ਜਿਹੜੇ ਉਹਨਾਂ ਦੇ ਹੱਕ ਨੇ ਬੁਝਾਰਤੀ ਦਿੱਤੇ ਜਾਣ ਸਾਰੇ ਸ਼ਾਂਤਮਈ ਤਰੀਕੇ ਨਾਲ ਆਏ ਆ ਅਸੀਂ ਖੜੇ ਆ ਪ੍ਰੋਟੈਸਟ ਕਰਾਂਗੇ ਜਿਵੇਂ ਉਥੋਂ ਹੁਕਮ ਆਊ ਉਸੇ ਤਰ੍ਹਾਂ ਅਸੀਂ ਕਰਾਂਗੇ ਹੁਣ ਸੋਨਿਆ ਸਾਨੂੰ ਆਤਰਾੰਦੋ ਸਾਡੇ ਬੱਚੇ ਜੁਨਾਹ ਵਰਟੀ ਦੇ ਵਿੱਚ ਨੇ ਸਾਡੇ ਬੱਚੇ ਜੇ ਸਾਡੇ ਬੱਚਿਆਂ ਨੂੰ ਕਿਸੇ ਨੂੰ ਉਂਗਲ ਵੀ ਲਾਤੀ ਤਾਂ ਸਰਕਾਰ ਆਪਣਾ ਧਿਆਨ ਦੇ ਲਵੇ ਸਾਡੀਆਂ ਭੈਣਾ ਸਾਡੇ ਬੱਚੇ ਸਾਡੇ ਸਟੂਡੈਂਟ ਜੁਨਾਹ ਵਰਟੀ ਦੇ ਵਿੱਚ ਨੇ ਜੇ ਕਿਸੇ ਨੇ ਬੱਚੇ ਨੂੰ ਉਂਗਲ ਲਾਈ ਕਿਸੇ ਨੇ ਉਥੇ ਜੁਨਾਹ ਵਰਟੀ ਦੇ ਵਿੱਚ ਸੈਂਟਰ ਸਰਕਾਰ ਧਿਆਨ ਦੇ ਲਵੇ ਜਿਹੜਾ ਮੋਤੀ ਮੋਦੀ ਮਿਤਸ਼ਾ ਧਿਆਨ ਦੇਵੇ ਸਾਡੇ ਬੱਚੇ ਸਾਡੇ ਬੱਚਿਆਂ ਨੂੰ ਉਂਗਲ ਤੱਕ ਨਹੀਂ ਉਥੇ ਲੱਗਣੀ ਚਾਹੀਦੀ ਫੇਰ ਨਾ ਕਿਉਂ ਅਸੀਂ ਵੱਖਵਾਦੀ ਆ ਅਸੀਂ ਖਾਲਸਾ ਰਾਜ ਦੇ ਆਂ ਮੀ ਅਸੀਂ ਅਸੀਂ ਗੁਰੂ ਗੋਬਿੰਦ ਸਿੰਘ ਪਾਸ਼ਾ ਦੀ ਫੌਜ ਹੈ ਹੱਕ ਸੱਚ ਦੀ ਗੁਰੂ ਗੋਬਿੰਦ ਸਿੰਘ ਨੇ ਪਾਸ਼ਾ ਨੇ ਕੁਰਬਾਨੀਆਂ ਕਰਕੇ ਇਹ ਭਾਰਤ ਦੇਹ ਯਾਦ ਕਰਾਇਆ ਸਾਰਾ ਪਰਵਾਰ ਵਾਰ ਕੇ ਇਸ ਕਰਕੇ ਜੁਨਾਵਰਟੀ ਵੀ ਸਾਡੀ ਆ ਚੰਡੀਗੜ੍ਹ ਵੀ ਸਾਡਾ ਭਾਰਤ ਵੀ ਸਾਡਾ ਜਦੋਂ ਤੋਂ ਅਸੀਂ ਲੜਦੇ ਆ ਭਾਰਤ ਦੀ ਖਾਤਰ ਉਦੋਂ ਅਸੀਂ ਬਹਾਦਰ ਆ ਜਦੋਂ ਆਪਰੇ ਹੱਕ ਮੰਗੇ ਉਦੋਂ ਅਸੀਂ ਅੱਤਵਾਦੀ ਅੱਤਵਾਦੀ ਖਾਸਤਾਨੀ ਬਣ ਜਾਂਦੇ ਆ ਕਿੱਥੇ ਅੱਜ ਵੀ ਭਾਰਤੀਆਂ ਸਰਦਾਂ ਦੇ ਸਾਡੇ ਸਰਦਾਰ ਕਿਹੜੇ ਲੋਕ ਨੇ ਉਹ ਦਾ ਕੀ ਕਰ ਰਹੇ ਨੇ ਜੇ ਉੱਥੇ ਸਰਦਾਰ ਨਾ ਹੋਣ ਤੇ ਤੁਹਾਡੀ ਬੋਤਲ ਕਾ ਦੇਣਗੇ ਤੁਸੀਂ ਇਹ ਦੇਸ਼ ਵਾਲੇ ਇਹ ਬਹਾਦਰੀ ਸ਼ਿਕਾ ਦੀਆ ਸ਼ਿਕਾ ਕਰਕੇ ਜਿਹੜੀ ਉਹ ਲੋਕ ਦੱਸਦੇ ਨੇ ਤਾਂ ਇਧਰ ਨੂੰ ਵਾਸੇ ਨਹੀਂ ਉਹਦੇ ਸ਼ਿਕਾ ਦੀਆਂ ਮੰਗਾਂ ਨੂੰ ਹਮੇਸ਼ਾ ਹੀ ਅਣਗੌਲੀਆਂ ਕਰਦੇ ਸਾਨੂੰ ਅੱਤਵਾਦੀ ਬਕਵਾਦੀ ਖਾਲਤਾਨੀ ਕਹਿ ਕੇ ਸਾਨੂੰ ਤੁਸੀਂ ਦਰਕਾਰ ਦਿਓ ਸਾਨੂੰ ਸਾਡੇ ਹੱਕ ਮਿਲਣੇ ਚਾਹੀਦੇ ਨੇ ਅਸੀਂ ਆਪਣੇ ਹੱਕ ਲੈ ਕੇ ਰਾਂਗੇ ਪੰਜਾਬ ਦਾ ਪੂਰਾ ਆਵਾਮ ਉੱਠ ਕੇ ਸੜਕਾਂ ਤੇ ਨਿਕਲੇ ਜਿਹੜੇ ਸਾਡੇ ਹੱਕ ਨੇ ਉਹ ਮੇਰਾ ਨਾ ਕਿਹ ਰਾਂਗੇ ਸੰਘਰਸ਼ ਕਰਦੇ ਤੇ ਸੰਘਰਸ਼ ਕਰਦੇ ਲੋਕਾਂ ਦੀ ਹਮੇਸ਼ਾ ਜਿਸ ਤੋ ਹੋਈਆ ਤੇ ਹੋਊਗੀ ਅਸੀਂ ਜਿੱਤ ਕੇ ਹਟਾਂਗੇ ਸੋ ਜੀ ਆਇਆਂ ਨੂੰ